ਕਿਉਂ ਨਾ ਤਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ।
ਆ ਰੱਖ ਕੇ ਭਰੋਸਾ ਉਹਦਾ, ਨਾਮ ਧਿਆ ਲੈ ਤੂੰ।
ਰੱਖ ਕੇ ਭਰੋਸਾ ਉਹਦਾ, ਨਾਮ ਧਿਆ ਲੈ ਤੂੰ।
ਆ ਰੱਖ ਕੇ ਭਰੋਸਾ ਉਹਦਾ, ਨਾਮ ਧਿਆ ਲੈ ਤੂੰ।
ਰੱਖ ਕੇ ਭਰੋਸਾ ਉਹਦਾ, ਨਾਮ ਧਿਆ ਲੈ ਤੂੰ।
ਕਰ ਕੇ ਗੁਰਾਂ ਦੀ ਸੇਵਾ, ਵਿਗੜੀ ਬਣਾ ਲੈ ਤੂੰ। ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ।
ਪੂਰੇ ਹਕਰਾਂ ਦੇ ਕੰਧ ਹਉਮੈ ਵਾਲੀ ਤੋੜਦੀ।
ਉਹ ਪੂਰਿਆਂ ਗੁਰਾਂ ਨੇ ਕੰਧ ਹਉਮੈ ਵਾਲੀ ਤੋੜਦੀ।
ਉਹ ਪੂਰਿਆਂ ਗੁਰਾਂ ਨੇ ਕੰਧ
ਕਰ ਵਾਹਿਗੁਰੂ ਕਦੇ ਨਾ ਨਿਕਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦੇ।
ਜੋ ਬੋਲੇ ਸੋ ਨਿਰਭੈ। ਬੋਲੇ ਸੋ ਨਿਰਭੈ।
ਕੰਧ ਹਉਮੈ ਵਾਲੀ ਤੋੜਦੀ। ਉਹ ਹਉਮੈ ਵਾਲੀ ਤੋੜੀ, ਕੰਧ ਹਉਮੈ ਵਾਲੀ ਤੋੜਦੀ।
ਸੰਸਾਰ ਦੇ ਉੱਤੇ ਸੇਧ ਦੇ ਕੇ ਗਏ। ਭਾਈ, ਤੂੰ ਆਇਓ ਲਾਹਾ ਲੈਣ, ਪਿਆ ਕਿਤ ਪਕੜੇ ਤੇ ਮੁੱਕਦੀ ਚੱਲੀ ਰੈਣ। ਸਾਡਾ ਦਿਨ ਦਿਨ ਪਲ ਪਲ ਜਿਹੜਾ ਘਟ ਰਿਹਾ, ਅਸੀਂ ਸਮਝ ਨਹੀਂ, ਸੰਸਾਰ ਸਮਝ ਨਹੀਂ ਰਹੇ, ਪਰ ਆਉਣ ਵਾਲਾ ਸਮਾਂ ਇਹੀ ਹੈ ਭਾਈ, ਆਓ ਨਾਮ ਜਪੀਏ ਰਲ ਮਿਲ ਕੇ। ਜਿਸ ਪਰਿਵਾਰ ਦੇ ਵਿੱਚ ਇੱਕ ਭੈਣ, ਇੱਕ ਧੀ, ਇੱਕ ਔਰਤ ਜਿਹੜੀ ਨਾਮ ਜਪਦੀ ਆ, ਬਾਣੀ ਪੜ੍ਹਦੀ ਆ, ਉਹ ਸੱਤ ਕੁਲਾਂ ਤਾਰਦੀ ਆ।
ਕਿ ਮਹਾਂਪੁਰਖਾਂ ਨੇ ਹਮੇਸ਼ਾ ਵਚਨ ਸੱਤ ਕੁੱਲਾਂ, ਜੇ ਕੋਈ ਬਹੁਤੇ ਨਾਮ ਜਪਣ ਵਾਲੀ ਰੂਹ ਹੋਵੇ ਤੇ 21 ਕੁੱਲਾਂ ਤਾਰ ਕੇ ਜਾਂਦੀ ਆ। ਤੇ ਆਓ ਅੱਜ ਇਹ ਪ੍ਰਣ ਕਰੀਏ, ਮਹਾਂਪੁਰਸ਼ਾਂ ਦੇ ਦਿਨ ਮਨਾਉਂਦੇ ਆ। ਇੱਕ ਜਿਹੜਾ ਪਰਿਵਾਰ ਦੇ ਵਿੱਚ ਜਿਹੜਾ ਮਾਂ ਆ ਨਾ, ਉਹ ਬੱਚੇ ਨੂੰ ਬਹੁਤ ਕੁਝ ਸਿਖਾ ਸਕਦੀ ਆ। ਅੱਜ ਪੰਜਾਬ ਵਿੱਚ ਨਸ਼ਿਆਂ ਦਾ ਕੋਹੜ ਬਹੁਤ ਜ਼ਿਆਦਾ ਚੱਲ ਪਿਆ।
ਕਮੇਟੀ ਵੱਲੋਂ ਤੁਹਾਡੇ ਪੂਰੇ ਸਾਥ ਤੇ ਸਹਿਯੋਗ ਦੇ ਨਾਲ ਇਹਨਾਂ ਨੂੰ ਸਰੋਪੇ ਦੇ ਨਾਲ ਸਨਮਾਨਿਤ ਕੀਤਾ ਜਾਊਗਾ ਔਰ ਇਹ ਬੱਚਾ ਸਾਡਾ ਇਟਲੀ ਦੇ ਵਿੱਚ, ਤੰਦਰੁਸਤੀ ਬਖਸ਼ੇ ਇਹਨਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਦਿਨ ਦੁੱਗਣਾ ਰਾਤ ਚੌਗੁਣੀ ਕਰਨ ਅਤੇ ਤਰੱਕੀ ਕਰਨ। ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਮੇਰੇ ਬੱਚੇ ਤੇ ਹਮੇਸ਼ਾ ਹਮੇਸ਼ਾ ਹੱਥ ਰੱਖੇ। ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਵਾਹਿਗੁਰੂ, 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 ਵਾਹਿਗੁਰੂ।
ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸੋ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਡੇ ਸਮਾਜ ਲਈ, ਸਾਡੇ ਲਈ ਬਹੁਤ ਹੀ ਤਸੀਹੇ ਝੱਲੇ, ਤਾਂ ਕਿ ਜਿਹੜੀ ਮੇਰੀ ਕੌਮ ਆ ਉਹ ਜਾਗੇ, ਮੇਰੀ ਕੌਮ ਦਾ ਵੀ ਨਾਂ ਹੋਵੇ, ਮੇਰੀ ਕੌਮ ਬਾਕੀਆਂ ਕੌਮਾਂ ਵਾਂਗੂ ਹੱਕਦਾਰ ਹੋਵੇ। ਸੋ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਮੈਂ ਤੁਹਾਨੂੰ ਥੋੜ੍ਹੀ ਜਿਹੀ ਵਿਸਤਾਰ ਨਾਲ ਚੀਜ਼ ਦੱਸਣ ਲੱਗਾ। ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਹ ਸ਼ਬਦ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।" ਇਹ ਸ਼ਬਦ ਉਸ ਵੇਲੇ ਉਚਾਰਿਆ ਜਦੋਂ ਝਾਲਾ ਮਾਈ ਨੇ ਲੰਗਰ ਲਾਇਆ, ਉਦੋਂ ਪੰਡਤਾਂ ਨੂੰ ਵੀ ਸੱਦਿਆ, ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਵੀ ਸੱਦਿਆ। ਜਦੋਂ ਮੌਕੇ ਦੇ ਹਾਕਮਾਂ ਨੂੰ ਪਤਾ ਲੱਗਾ ਕਿ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਇੱਕ ਚਮਾਰ ਨੂੰ ਵੀ ਸੱਦਿਆ ਹੈ, ਕੀ ਅਸੀਂ ਚਮਾਰ ਦੇ ਨਾਲ ਬੈਠ ਕੇ ਲੰਗਰ ਛਕਾਂਗੇ? ਉਸ ਵੇਲੇ ਪੰਡਤ ਕਹਿੰਦੇ, ਅਗਰ ਚਮਾਰ ਨੂੰ ਨਾਲ ਬਹਾਲ ਕੇ ਰੋਟੀ ਖਿਲਾਉਣੀ ਹੈ, ਲੰਗਰ ਛਕਾਉਣਾ, ਤੇ ਅਸੀਂ ਨਹੀਂ ਖਾਣੀ। ਪੰਡਤ ਉੱਠ ਖੜ੍ਹੇ। ਉਸ ਤੋਂ ਬਾਅਦ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਝਾਲਾ ਮਾਈ ਕੋਲ ਗਈ ਕਿ ਆਹ ਗੱਲ ਆ, ਮੌਕੇ ਦੇ ਜਿਹੜੇ ਹਾਕਮ ਆ, ਉਹ ਕਹਿੰਦੇ ਅਸੀਂ ਲੰਗਰ ਨਹੀਂ ਛਕਣਾ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਕੋਈ ਗੱਲ ਨਹੀਂ, ਅਸੀਂ ਹੋਰ ਪਾਸੇ ਚਲੇ ਜਾਂਦੇ ਆਂ। ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਇੱਕ ਕਮਰੇ ਦੇ ਵਿੱਚ ਬਹਾਲ ਦਿੱਤਾ ਔਰ ਪੰਡਤਾਂ ਨੂੰ ਲੰਗਰ ਛਕਾਉਣਾ ਸ਼ੁਰੂ ਕਰ ਦਿੱਤਾ। ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਅੰਦਰ ਬੈਠੇ ਹੋਏ ਨੇ, ਅੱਖਾਂ ਬੰਦ ਕਰਕੇ ਉਸ ਪਰਮਾਤਮਾ ਨੂੰ ਕਹਿੰਦੇ ਨੇ, ਹੇ ਪਰਮਾਤਮਾ, ਮੈਂ ਵੀ ਤੇਰਾ ਹੀ ਭੇਜਿਆ ਹੋਇਆ ਬੰਦਾ ਹਾਂ, ਮੇਰੇ ਵਿੱਚ ਤੇ ਇਹਨਾਂ ਵਿੱਚ ਕੀ ਫਰਕ ਹੈ? ਮੇਰਾ ਵੀ ਲਹੂ ਲਾਲ, ਇਹਨਾਂ ਦਾ ਵੀ ਲਹੂ ਲਾਲ ਹੈ। ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀਆਂ ਅੱਖਾਂ ਭਰੀਆਂ, ਉਸ ਪਰਮਾਤਮਾ ਅੱਗੇ ਅਰਦਾਸ ਕੀਤੀ ਔਰ ਪੰਡਤ ਜਿਹੜੇ ਕੱਲੇ ਕੱਲੇ ਲੰਗਰ ਛਕਦੇ ਸੀ, ਉਹਨਾਂ ਦੇ ਨਾਲ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨਜ਼ਰ ਆਏ। ਔਰ ਉਸ ਤੋਂ ਬਾਅਦ ਜਿਹੜਾ ਵੀ ਪੰਡਤ ਦੇਖੇ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਬੈਠੇ ਹੋਏ ਨੇ। ਪੰਡਤ ਬੜੇ ਹੈਰਾਨ ਤੇ ਪਰੇਸ਼ਾਨ ਹੋ ਗਏ, ਉੱਠ ਕੇ ਖੜੇ ਹੋ ਗਏ ਝਾਲਾ ਮਾਈ ਦੇ ਕੋਲ, ਕਹਿਣ ਲੱਗੇ, ਇਹ ਕਿਹੜਾ ਕੌਤਕ ਕੀਤਾ ਹੈ, ਕੌਣ ਹੈ ਇਹ? ਜਦੋਂ ਉਹਨਾਂ ਨੇ ਉੱਠ ਕੇ ਚਲੇ ਗਏ ਝਾਲਾ ਮਾਈ ਕੋਲ, ਝਾਲਾ ਮਾਈ ਕਹਿੰਦੀ, ਮੈਂ ਤੇ ਅੰਦਰ ਉਹਨਾਂ ਨੂੰ ਬਹਾਲ ਕੇ ਬਾਹਰੋਂ ਕੁੰਡਾ ਲਾਇਆ ਹੋਇਆ ਹੈ। ਪਰ ਪੰਡਤ ਕਹਿੰਦੇ, ਨਹੀਂ, ਇਹ ਏਦਾਂ ਨਹੀਂ ਹੋ ਸਕਦਾ। ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਕੋਲ ਝਾਲਾ ਮਾਈ ਲੈ ਕੇ ਗਈ ਉਹਨਾਂ ਪੰਡਤਾਂ ਨੂੰ। ਜਦੋਂ ਕੁੰਡਾ ਖੋਲ੍ਹਿਆ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਅੰਦਰ ਬੈਠੇ ਹੋਏ ਨੇ ਤੇ ਅੱਖਾਂ ਬੰਦ ਤੇ ਆਪਣੇ ਲੀਨ ਹੋਏ ਨੇ ਭਗਤੀ ਦੇ ਵਿੱਚ। ਉਸ ਵੇਲੇ ਜਿਹੜੇ ਮੌਕੇ ਦੇ ਹਾਕਮ ਦਾ ਹੰਕਾਰ ਟੁੱਟਾ ਅਤੇ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨੀਂ ਪਏ ਔਰ 52 ਰਾਜੇ ਰਾਣੀਆਂ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਤੋਂ ਗੁਰ ਧਾਰਨਾ ਕੀਤੀ ਔਰ ਉਹਨਾਂ ਦੇ ਚਰਨਾਂ ਦੇ ਵਿੱਚ ਪਏ ਔਰ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਆਪਣਾ ਗੁਰੂ ਮੰਨਿਆ। ਸੋ ਅੱਜ
ਜੈ ਗੁਰਦੇਵ, ਧੰਨ ਗੁਰਦੇਵ ਜੀ। ਸਮਾਜ ਦੀ ਆਵਾਜ਼ ਬੁਲੰਦ ਕਰਨ ਵਾਲੇ ਸਾਡੇ ਪੱਤਰਕਾਰ, ਜੋ ਸਮਾਜ ਦੇ ਉੱਤੇ ਵਧੀਕੀਆਂ ਹੁੰਦੀਆਂ ਨੇ, ਉਹ ਪੂਰੇ ਇੰਡੀਆ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਣ ਲਈ ਸਾਡੇ ਵਿੱਚ ਪੱਤਰਕਾਰ ਕਰਮਵੀਰ ਸਿੰਘ ਜੀ ਆਏ ਨੇ ਔਰ ਉਹਨਾਂ ਦੇ ਨਾਲ ਸਾਡੇ ਪੱਤਰਕਾਰ ਸਰਬਜੀਤ ਸਿੰਘ ਜੀ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾਊਗਾ ਇਸ ਗੁਰੂ ਘਰ ਦੀ।